ਆਂਦੀ ਪਈ? ਸਰਕਾਰ ਕਹਿੰਦੀ ਅਸੀਂ ਕਿਸੇ ਪਾਸਿਓਂ ਜ਼ਬਰਦਸਤੀ ਨਹੀਂ ਕਰਦੇ।
ਸਰਕਾਰ ਝੂਠ ਬੋਲਦੀ ਹੈ। ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਇੱਕ ਤਰ੍ਹਾਂ ਨਾਲ ਲੈਂਡ ਫਰੀਜ਼ ਕਰ ਦਿੱਤੀ। ਉਹ ਜੇ ਬੈਂਕ 'ਚ ਜਾਏਗਾ ਲੋਨ ਲੈਣ, ਬੈਂਕ ਵਾਲੇ ਤਾਂ ਸਿਕਿਉਰਡ ਲੋਨ ਦਿੰਦੇ ਨੇ, ਉਹ ਕਹਿਣਗੇ ਜੀ ਤੇਰੀ ਤਾਂ ਜ਼ਮੀਨ ਭਾਈ ਪਹਿਲਾਂ ਹੀ ਉਹਨਾਂ ਨੇ ਜਿਹੜੀ Land pooling ਦੇ ਵਿੱਚ ਲਈ ਹੋਈ ਹੈ। ਉਹਦਾ ਕੋਈ ਪ੍ਰੈਸਟੀਜ ਨਹੀਂ ਹੁੰਦਾ, ਉਹਨੂੰ ਜਿੱਦ ਛੱਡ ਕੇ ਪਾਲਿਸੀ ਵਾਪਸ ਲੈਣੀ ਚਾਹੀਦੀ। ਜੇ ਕਿਤੇ ਧੱਕਾ ਹੁੰਦਾ, ਅਸੀਂ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ।
ਪੰਜਾਬ ਭਰ 'ਚ ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਆਗੂਆਂ ਦੇ ਵੱਲੋਂ ਤੇ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ। ਸਰਕਾਰ ਨੂੰ ਇੱਕ ਤਰ੍ਹਾਂ ਦਾ ਸੁਨੇਹਾ ਦੇ ਦਿੱਤਾ ਗਿਆ। ਉਸ ਬਾਅਦ ਬਲਬੀਰ ਸਿੰਘ ਰਾਜੇਵਾਲ ਹੋਣੀ, ਜੋ ਕਿ ਕਿਸਾਨ ਆਗੂ, ਉਹਨਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਰਾਜੇਵਾਲ ਸਾਹਿਬ, ਅੱਜ ਦਾ ਟਰੈਕਟਰ ਮਾਰਚ ਕਿਸ ਤਰ੍ਹਾਂ ਦਾ ਰਿਹਾ, ਕਿੰਨਾ ਕੁ ਇਕੱਠ ਸੀ, ਕਿੰਨਾ ਕੁ ਹੁੰਗਾਰਾ, ਸਰਕਾਰ ਨੂੰ ਕੀ ਸੰਦੇਸ਼?
ਬਹੁਤ ਵੱਡਾ ਸਫਲ ਅੱਜ ਦਾ ਜਿਹੜਾ ਸੀ ਪ੍ਰੋਗਰਾਮ ਰਿਹਾ। ਨਾ ਸਿਰਫ ਜਿਨ੍ਹਾਂ ਦੀ ਜ਼ਮੀਨ ਆਉਂਦੀ ਹੈ ਉਹੀ ਕਿਸਾਨ ਆਏ, ਬਲਕਿ ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਆਪਣੇ ਭਾਈਚਾਰੇ ਦੀ ਮਦਦ ਲਈ ਸਾਰੇ ਆਮ ਕਿਸਾਨ ਨਿਕਲੇ ਔਰ ਕੋਈ ਟਰੈਕਟਰਾਂ ਦੀ ਗਿਣਤੀ ਗੁਣਤੀ ਦਾ ਕੋਈ ਅਥਾਹ ਨਹੀਂ ਸੀ ਲੱਗਦਾ। ਹਾਲੇ ਤੱਕ ਮਾਰਚ ਜਿਹੜਾ ਉਹ ਚੱਲ ਰਿਹਾ ਹੈ।
ਤੇ ਅੱਜ ਕੀ ਵਿਚਾਰ ਕੀਤਾ ਗਿਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਆਗੂ ਕਿੱਥੇ ਮੀਟਿੰਗ ਕਰਨਗੇ, ਕਿੱਥੇ ਮਾਰਚ ਕਰਨਗੇ, ਕਿਹੜੀ ਤਰੀਕ ਨੂੰ ਕਰਨਗੇ?
ਇਹ 4 ਤਾਰੀਖ ਨੂੰ ਲੁਧਿਆਣੇ ਮੀਟਿੰਗ ਹੋਏਗੀ। ਉਹਦੇ ਵਿੱਚ ਨੈਕਸਟ ਕੋਰਸ ਆਫ ਐਕਸ਼ਨ, ਜਿਹੜਾ 24 ਦੀ ਰੈਲੀ ਆ, ਉਹਦੇ ਬਾਰੇ ਵਿਚਾਰਾਂ ਹੋਣਗੀਆਂ। ਉਹਦੇ 'ਚ ਸਭ ਦੀਆਂ ਡਿਊਟੀਆਂ ਲੱਗਣਗੀਆਂ, ਕਿਹਨੇ ਕੀ ਪ੍ਰਬੰਧ ਕਰਨਾ, ਕਿਹਨੇ ਕਿੰਨੇ ਕੌਣ ਜਥੇਬੰਦੀ ਕਿਹੜੀ ਬੰਦੇ ਲੈ ਕੇ ਆਏਗੀ, ਤੇ ਜਿਸ ਤਰ੍ਹਾਂ ਦਾ ਰਿਸਪੌਂਸ ਹੈ, I hope this will be the biggest ever rally.
Rajewal ਸਾਹਿਬ, ਇਹ 'ਚ ਦਿੱਕਤ ਕੀ ਆਉਂਦੀ ਪਈ? ਸਰਕਾਰ ਕਹਿੰਦੀ ਅਸੀਂ ਕਿਸੇ ਪਾਸਿਓਂ ਜ਼ਬਰਦਸਤੀ ਨਹੀਂ ਕਰਦੇ ਪਏ, ਸਰ ਕਿਸਾਨਾਂ ਦਾ ਦਿਲ ਹੋਏਗਾ ਜ਼ਮੀਨ ਦੇ ਨਾ ਦੇਣ, ਤੇ ਫਿਰ ਦਿੱਕਤ ਕਿੱਥੇ ਆ?
ਸਰਕਾਰ ਝੂਠ ਬੋਲਦੀ ਹੈ। ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਇੱਕ ਤਰ੍ਹਾਂ ਨਾਲ ਲੈਂਡ ਫਰੀਜ਼ ਕਰ ਦਿੱਤੀ। ਤੁਸੀਂ ਮੈਨੂੰ ਇੱਕ ਸਮਝਾਓ ਵੀ ਜਦੋਂ ਕੋਈ ਕਿਸਾਨ ਇਸ ਜਿਨ੍ਹਾਂ ਦੀ ਨੋਟੀਫਾਈ ਹੋ ਗਈ, ਉਹ ਜੇ ਬੈਂਕ 'ਚ ਜਾਏਗਾ ਲੋਨ ਲੈਣ, ਬੈਂਕ ਵਾਲੇ ਤਾਂ ਸਿਕਿਉਰਡ ਲੋਨ ਦਿੰਦੇ ਨੇ, ਉਹ ਕਹਿਣਗੇ ਜੀ ਤੇਰੀ ਤਾਂ ਜ਼ਮੀਨ ਭਾਈ ਪਹਿਲਾਂ ਹੀ ਉਹਨਾਂ ਨੇ ਜਿਹੜੀ Land pooling ਦੇ ਵਿੱਚ ਲਈ ਹੋਈ ਹੈ ਤੇ ਅਸੀਂ ਲੋਨ ਕਿਵੇਂ ਦੇ ਦਈਏ? ਉਹ ਲੋਨ ਨਹੀਂ ਦੇਣਗੇ। ਜੇ ਕਿਸੇ ਨੂੰ ਕਹੀਏ ਤੂੰ ਖਰੀਦ ਲੈ, ਇਹ ਤਾਂ ਮੁਫਤ ਵਿੱਚ ਲੈ ਰਹੀ ਹੈ ਸਾਡੀ ਜ਼ਮੀਨ, ਕੋਈ ਬਾਹਰੋਂ ਆ ਕੇ ਇਹਦੇ ਵਿੱਚ ਕਿਉਂ ਫਸੂਗਾ? ਮੁੱਲ ਲੈ ਕੇ ਫਿਰ ਉਹਨੇ ਮੁਫਤ ਸਰਕਾਰ ਨੂੰ ਦੇਣੀ ਹੈ। ਇਹ ਸਾਰੀਆਂ ਗੱਲਾਂ ਐਵੇਂ ਸਰਕਾਰ ਲੋਕਾਂ ਨੂੰ ਗੁੰਮਰਾਹ ਕਰਨ ਲਈ ਕਰ ਰਹੀ ਹੈ। ਸਰਕਾਰ, ਮੈਂ ਸਮਝਦਾ, ਇੱਕ ਬੜਾ ਵੱਡਾ ਧੋਖਾ ਪੰਜਾਬੀਆਂ ਨਾਲ ਕਰ ਰਹੀ ਹੈ। ਹੁਣ ਅੱਜ ਦਾ ਜਿਹੜੀ ਸਫਲਤਾ ਹੈ ਇਸ ਕਿਸਾਨ ਜਿਹੜਾ ਟਰੈਕਟਰ ਮਾਰਚ ਹੈ, ਇਹਨੂੰ ਦੇਖਦੇ ਹੋਏ ਸਰਕਾਰ ਨੂੰ ਜਿੱਦ ਛੱਡਣੀ ਚਾਹੀਦੀ ਹੈ। ਸਰਕਾਰ ਦਾ ਕੋਈ ਪ੍ਰੈਸਟੀਜ ਨਹੀਂ ਹੁੰਦਾ, ਉਹਨੂੰ ਜਿੱਦ ਛੱਡ ਕੇ ਪਾਲਿਸੀ ਵਾਪਸ ਲੈਣੀ ਚਾਹੀਦੀ।
ਤੁਹਾਨੂੰ ਲੱਗਦਾ ਜਿਸ ਤਰ੍ਹਾਂ ਦੇ ਤੁਹਾਡੇ ਇਰਾਦੇ ਨੇ ਜਾਂ ਤੁਹਾਡੀਆਂ ਰੈਲੀਆਂ ਹੋਣਗੀਆਂ, ਵਾਕਈ ਸਰਕਾਰ ਉਸੇ ਤਹਿਤ ਜਿਹੜੇ ਬਿੱਲ, ਜਿਹੜੀ ਆਪਣੀ ਪਾਲਿਸੀ ਉਹ ਵਾਪਸ ਲੈ ਉੱਠੇਗੀ?
ਦੇਖੋ ਜੀ, ਅੱਜ ਨਹੀਂ ਕੱਲ੍ਹ ਮਜਬੂਰ ਕਰ ਦਿਆਂਗੇ ਸਰਕਾਰ ਨੂੰ, ਵਾਪਸ ਲੈਣੀ ਹੀ ਪਏਗੀ, ਹੋਰ ਕੋਈ ਰਸਤਾ ਨਹੀਂ।
ਇਲਜ਼ਾਮ ਵੀ ਲੱਗਦੇ ਨੇ ਕਿ ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਕਰਕੇ ਕਦੀ ਦਿੱਲੀ, ਕਦੀ ਹੁਣ ਇੱਥੇ ਪੰਜਾਬ ਦੇ ਵਿੱਚ, ਕਿਸਾਨ ਸਿਰਫ ਪ੍ਰਦਰਸ਼ਨ ਵਾਸਤੇ ਕਿਉਂ ਰਹਿ ਗਏ?
ਨਹੀਂ, ਸਰਕਾਰ ਉਹ ਸਾਡੇ ਕੋਲ ਕੋਈ ਐਗਜ਼ੈਕਟਿਵ ਪਾਵਰ ਤਾਂ ਹੈ ਨਹੀਂ। ਡੈਮੋਕ੍ਰੇਸੀ ਸਾਡਾ ਅਧਿਕਾਰ ਹੈ। ਜੇ ਕਿਤੇ ਧੱਕਾ ਹੁੰਦਾ, ਅਸੀਂ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ। ਇਹ 'ਤੇ ਤਾਂ ਕੋਈ ਸੰਵਿਧਾਨਿਕ ਪਾਬੰਦੀ ਤਾਂ ਲੱਗੀ ਨਹੀਂ ਹੋਈ, ਤਾਂ ਫਿਰ ਸਰਕਾਰ ਇਹ ਕਿਵੇਂ ਕਹਿ ਸਕਦੀ ਹੈ?
ਅੱਜ ਕੁਝ ਬੀਜੇਪੀ ਦੇ ਆਗੂ, ਜਿਸ ਤਰ੍ਹਾਂ ਵਿਨੀਤ ਜੋਸ਼ੀ ਹੋਣੀ, ਉਹ ਵੀ ਟਰੈਕਟਰ ਮਾਰਚ 'ਚ ਸ਼ਾਮਲ ਹੋਏ। ਰਾਜਾ ਵੜਿੰਗ ਨੇ ਸੰਸਦ ਦੇ ਵਿੱਚ ਵੀ ਆਵਾਜ਼ ਉਠਾਈ ਹੈ। ਤੁਹਾਨੂੰ ਕੀ ਲੱਗਦਾ ਕਿ ਪੋਲੀਟੀਕਲ ਰੋਟੀਆਂ ਸੇਕੀਆਂ ਜਾ ਰਹੀਆਂ ਕਿ ਵਾਕਈ ਕੋਈ ਕਿਸਾਨਾਂ ਦੇ ਹਿਤੈਸ਼ੀ ਹੈਗੇ ਨੇ?
ਹਰੇਕ ਦਾ ਆਪਣਾ ਰੋਲ ਆ, ਉਹ ਆਪਣਾ ਰੋਲ ਨਿਭਾ ਰਹੇ ਨੇ। ਹਰ ਇੱਕ ਨੂੰ ਜਿਸ ਤਰ੍ਹਾਂ ਦੀ ਪਾਲਿਸੀ ਆਈ ਹੈ, ਹਰ ਇੱਕ ਨੂੰ ਫਿਕਰ ਹੈ, ਲੋਕਾਂ ਦੇ ਵਿੱਚ ਜਾਣਾ ਹੈ। ਜੇ ਉਹ ਚੁੱਪ ਕਰ ਰਹਿਣਗੇ ਤਾਂ ਲੋਕ ਉਹਨਾਂ ਨੂੰ ਨਹੀਂ ਬਖਸ਼ਣਗੇ।
ਤੇ ਕੀ ਲੱਗਦਾ ਕਿ ਵਾਕਈ ਹੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੁਭਾਵਿਕ, ਕੋਈ ਪੋਜ਼ਿਟਿਵ ਰਿਜ਼ਲਟ ਨਿਕਲੇਗਾ?
ਦੇਖੋ, ਇਹ ਸਰਕਾਰ ਤੇ ਡਿਪੈਂਡ ਕਰਦਾ ਹੈ।
ਜੇ ਸਰਕਾਰ ਸੱਦਾ ਦੇ ਦੇ?
ਸਰਕਾਰ ਸੱਦਾ ਦੇ ਦੇ, ਅਸੀਂ ਜਾਵਾਂਗੇ।
ਉਹ ਤੇ ਕਹਿ ਰਹੇ ਨੇ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਤੁਹਾਡੇ ਕੋਲ ਕੋਈ ਨੋਟੀਫਿਕੇਸ਼ਨ ਕੁਛ ਅਜਿਹਾ?
ਨਹੀਂ, ਗੱਲਬਾਤ ਤੇ ਤਿਆਰ ਹਾਂ, ਬਾਹਰੋਂ ਬਾਹਰ ਕਹਿੰਦੇ ਨੇ, ਕਦੇ ਸਾਡੇ ਨਾਲ ਬੈਠ ਕੇ ਗੱਲ ਤਾਂ ਨਹੀਂ ਕੀਤੀ ਜਾਂ ਸਾਨੂੰ ਕੋਈ ਸੱਦਾ ਨਹੀਂ ਦਿੱਤਾ।
ਜੇ ਸੱਦਾ ਆਂਦਾ ਤਾਂ ਫਿਰ ਤੁਸੀਂ ਤਿਆਰ ਹੋ ਜਾਓਗੇ?
We are ready to.
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਹੈ ਕਿ ਵਾਕਈ ਕੋਈ ਨਾ ਕੋਈ ਅਜਿਹਾ ਪੋਜ਼ਿਟਿਵ ਜਿਹੜਾ ਰਿਜ਼ਲਟ ਹੈ ਉਹ ਸਰਕਾਰ ਜ਼ਰੂਰ ਕੱਢੇ ਤੇ ਕਿਸਾਨ ਵੀ ਜਿਹੜੇ ਉਹ ਪੰਜਾਬ ਦੇ ਨਾਲ ਜ਼ਰੂਰ ਰਾਜੀ ਰਹਿਣ।
ਮੈਂ ਸਾਰੇ ਕਿਸਾਨਾਂ ਦਾ ਧੰਨਵਾਦ।
ਕੈਮਰਾਮੈਨ ਅਜੇ ਦੇ ਨਾਲ ਚੰਡੀਗੜ੍ਹ ਤੋਂ ਸਿਮਰਨਪ੍ਰੀਤ ਸਿੰਘ, the Punjabi link.